ਹਰਵਿੰਦਰ ਸੰਜੀਤ ਸੱਜਾ ਸੋ ਮੇਰਾ ਛੋਟਾ ਬਰਾਦਰ ਹੈ ਮੈਂ ਆਪਣੇ ਪੂਆ ਜੀ ਕੋਲੇ ਗਿਆ ਹਾਂ ਸੀਗਾ ਇਹਨੂੰ ਪੋਨਾਵਰੇ ਬੈਲੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦੇ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆ ਆਪਸਿ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਿਆ ਲੱਭਣੇ ਵੀ ਲੱਭਦੇ ਰਿਹਾ ਮੈਂ ਵੀ ਪੂਆ ਕੋਲ ਆਇਆ ਆਣ ਕੇ ਜੱਬੂ ਵਾਲਾ ਰਾਮ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੱਡਿਆ ਪਾ ਇਨਾਂ ਨੇ ਸਾਹ ਚੱਲਦੇ ਸੀ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦਿਆਂ ਦੇ ਨਾਂ ਦੱਸੇ ਉਹਨੂੰ ਇੱਥੇ ਆਣ ਕੇ ਘੰਟਾ ਹੀ ਜਾਨੀਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਭਾਈ ਕਿਤਾ ਕੋਈ ਰੰਜੀ ਸੀ ਇਹ ਨਹੀਂ ਨਹੀਂ ਹਜੇ ਤਾਂ ਭਾਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਪਰ ਮੇਰੇ ਨੂੰ ਰੰਜੀ ਕੋਈ ਨਹੀਂ ਇਨਾਂ ਦੀ ਕੱਟੇ ਦੇ ਘੁੰਮਦੇ ਆਈ ਸੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚ ਸ਼ਟਡਾਉਂਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰਸੋ ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਇਹ ਤੂੰ ਲੈ ਕੇ ਜਾ ਜਵਾਕਰ ਨਾਲੇ ਸਾਡਾ ਨੂੰ ਸਾਡੇ ਸਕੂਲੇ ਨਾਲੇ ਤੂੰ ਭਾਂਜਾ ਆਦ ਦਿਨ ਛੱਡਿਆ ਕਿਹੜੀ ਕੰਟਰੀ ਕੋ ਬਾਹਰ ਆਇਆ ਮੁੰਡਾ ਦੁਬਈ ਤੋਂ ਦੁਬਈ ਤੋਂ ਬਾਹਰ ਕਿੰਨਾ ਟਾਈਮ ਹੈ ਬਾਹਰੋਂ ਬਾਹਰੋਂ ਨੂੰ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਹੈ ਨਾ ਪੂਰਾ ਮਿਲਤਿਕ ਦਾ ਜਸਵਿੰਦਰ ਸਿੰਘ ਕਿਹੜੇ ਕਿਲ ਤੋਂ ਵਾਸੀ ਹੈ ਕੁੱਤਵੀਵਾਲ ਤੋਂ ਉਹ ਮਕੀਏ ਕੋ ਅਮਰਨਦੀ ਸਾਲੇ ਮੰਗ ਕਰਦੇ ਨੇ ਪਰ ਕਾਬੂ ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆਂ ਇਹਦਾ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਏ ਜਿਹੜੇ ਛੋਟੀ ਜੀ ਉਹਦੀ ਗੁਡਿਆ ਵਾਂ ਉਹਦੇ ਲਗਨ ਕਰਸ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਵੀ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਮੇਰਾ ਨਾਮ ਸੁਖਦੇਲ ਸਿੰਘ ਆ ਕੀ ਲੱਗਦੇ ਤੁਹਾਡੇ ਜੀ ਦੇ ਦਿੱਖੀ ਪਤੀ ਜੀ ਲੱਗਦਾ ਸਦਾ ਅਹੀ ਕੱਢ ਰਹਾ ਹਾਂ ਲੜਕੇ ਇਹ ਮੈਨੂੰ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 ਸਵਾ 10 ਵਜੇ ਤੇ ਮੰਗੇ ਦੇ ਮੁੰਡੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਗੀਦੇ ਦਿੱਤਾ ਹੋਈ ਆ ਜੇ ਉਹਦੇ ਸੱਟ ਲੱਗ ਗਿਆ ਤੇ ਮੈਨੂੰ ਫੋਨ ਆਇਆ ਤਾਂ ਉਹਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਇਹ ਉਹਨਾਂ ਦੇ ਦੇ ਤੋਂ ਵੀ ਕਿਹੋ ਜਿਹਾ ਬੰਦਾ ਹੁੰਦਾ ਇਹ ਬੰਦਾ ਜੱਬੂਵਾਲ ਦੇ ਸਕੂਲ ਸਾਮਾ ਦੇ ਕੋਲੋਂ ਸਾਮਾ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਹਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸਿਗਾ ਜਿੱਦਾਂ ਸੀ ਡਾਕਟਰ ਦੁੱਤਰ ਹਾਂਜੀ ਵੱਡੇ ਵਜੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮਾਸ਼ੀਆ ਪਰਚਾ ਦਿੰਦੇ ਮੰਗਦੇ ਇਨਸਾਫ ਦੀ ਕਰਦੇ ਕੋਈ ਨਹੀਂ ਪਰ ਅਜਿਛ ਵੀ ਸੀ ਨੌਜਵਾਨ ਦੀ ਕਿਸੇ ਨਾਲ ਨਹੀਂ ਰਹਿੰਦੇ ਸੀ ਇੱਕ ਇਕੱਠੇ ਘੁੰਮਦੇ ਸੀਗੇ ਇਹ ਦੋ ਹਾਂ ਦੋਸਤ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਉਦਾ ਉਦਾ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਹੋ ਮੁੰਡਿਆਂ ਦੀ ਇੱਕ ਜਸਵਿੰਦਰ ਸਿੰਘ ਪਤਨ ਬਲਬੀਰ ਸਿੰਘ ਵਾਸੀ ਕੁਤਬੀਗੜ੍ਹ जख्मियाਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸੇਵਦਾਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਏ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਸੀਂ ਪਤਾ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦੇ ਨੇ ਉਹਨੂੰ ਸੱਟਾਂ ਮਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ